ਆਹ ਦੇਖੋ, ਆ ਬੰਦਾ ਹੁਣ ਆ ਕੇ ਪੰਪਲੇਟ ਫੜਨ ਲੱਗ ਗਿਆ। ਹਾਂ ਬਾਈ, ਹੈਲੋ, ਓ ਬਾਈ, ਇਹ ਪੰਪਲੇਟ ਤੁਸੀਂ ਤੁਸੀਂ ਫੜਾਈ ਸੀ ਇਹਨਾਂ ਨੂੰ?
ਨਹੀਂ, ਮੈਂ ਨਹੀਂ ਫੜਾਈ।
ਫਿਰ ਫੜ ਕਰ ਹੀ ਰਹੇ ਹੋ?
ਉਹ ਨਹੀਂ ਵੰਡਣੇ, ਕਹਿੰਦੇ ਵਾਪਸ ਆ ਜਾਓ ਕਹਿੰਦੇ।
ਉਹ ਨਹੀਂ, ਫਿਰ ਫੜ ਕਰ ਹੀ ਰਹੇ ਹੋ?
ਸਾਨੂੰ ਕਹਿੰਦੇ ਵਾਪਸ ਆ ਜਾਓ, ਨਹੀਂ ਵੰਡਣੇ।
ਉਹ ਯਾਰ ਬਈ ਹੁਣ ਫ- ਪਹਿਲਾਂ ਗੱਲ ਹੀ ਦਿੱਤਾ ਸੀ ਬੱਚਿਆਂ ਨੂੰ। ਸੋ ਆ ਜਿੱਦਾਂ ਹੀ ਫੋਨ ਗਿਆ, ਦੇਖ ਲਓ ਬੱਚਿਆਂ ਕੋ ਆ ਕੇ ਉਹ ਬੰਦਾ ਪੰਪਲੇਟ ਜਿਹੜੇ ਵਾਪਸ ਲੈ ਗਿਆ। United Post ਦੇਖ ਰਹੇ ਹੋ ਤੁਸੀਂ ਤੇ ਮੈਂ ਮਨੋਜ ਦਾ। ਦੋਸਤੋ, ਇਸ ਟਾਈਮ ਬੀਬੀਐਮ ਸਕੂਲ ਦੇ ਬਾਹਰ ਖੜੇ ਆ, ਜਿੱਥੇ ਅੱਜ ਤੇ ਬੇਟੀ ਦੇ ਪੇਪਰ ਸੀਗੇ ਤੇ ਉਹਨੂੰ ਲੈਣ ਆਇਆ ਸੀ। ਪਰ ਇੱਕ ਤੁਹਾਨੂੰ ਚੀਜ਼ ਦਿਖਾਣਾ ਚਾਹੁੰਦਾ। ਕਹਿੰਦੇ ਆ ਅੱਖ- ਅਨ- ਜਿਹੜੇ ਆ ਅੱਖਾਂ ਵਾਲੇ ਕਿੱਦਾਂ ਲੋਕਾਂ ਨੂੰ ਅੰਨੇ ਬਣਾਉਂਦੇ ਆ। ਆਹ ਐਜੂਕੇਸ਼ਨ ਦੇ ਗਾਈਡ ਦੇ ਆਹ ਪੰਪਲੇਟ ਆ ਜਿਹੜੇ ਆ ਛੋਟੇ ਛੋਟੇ ਬੱਚੇ ਵੰਡ ਰਹੇ ਆ। ਕਿੰਨੇ ਰੁਪਏ ਬੇਟੇ ਰੋਜ਼ ਦਿੰਦੇ ਤੁਹਾਨੂੰ ਇੱਧਰ? ਦੱਸ ਤਾਂ ਸਹੀ ਪੁੱਤ, ਤੇਰੇ ਬਾਰੇ ਥੋੜੀ ਗੱਲ ਹੈ। ਕਿੰਨੇ ਰੁਪਏ ਦਿੰਦੇ ਰੋਜ਼ ਦੇ? ਸੌ ਰੁਪਏ। ਕਿਹੜੇ ਦਿੰਦੇ ਆ ਇਹ? ਕੋਲ ਤੈਨੂੰ ਵੀ ਸੌ ਰੁਪਏ ਕਿਹੜੇ ਦਿੰਦੇ? ਇਹਨਾਂ ਨੇ ਫੋਟੋ ਦਿਖਾਈ ਉਹਨਾਂ ਦੀ। ਇਹ ਬੰਦਾ ਤਾਂ ਸੌ ਸੌ ਰੁਪਏ ਰੋਜ਼ ਦਿੰਦਾ ਇਹ ਪੰਪਲੇਟ ਵੰਡਣ ਦਾ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਇਹ ਬੱਚਿਆਂ ਤੋਂ ਕੰਮ ਕਰਾਉਂਦੇ ਹੋ? ਕਹਿੰਦੇ ਬੱਚੇ ਕਹਿੰਦੇ ਸਾਡੇ ਕੋਲ ਰੋਟੀ ਖਾਣ ਨੂੰ ਹੈ ਨਹੀਂ। ਤੁਹਾਡੇ ਕੋਲ ਰੋਟੀ ਹੈ ਨਹੀਂ ਖਾਣ ਨੂੰ? ਹੈਗੀ ਆ। ਫਿਰ ਵੀ ਇਹ ਕਰਨੇ ਤੇ ਬੱਚੇ ਕਹਿੰਦੇ ਸਾਡੇ ਕੋਲ ਰੋਟੀ ਹੈ ਨਹੀਂ, ਸਾਨੂੰ ਸੌ ਸੌ ਰੁਪਏ ਦੇ ਦਿਓ, ਰੋਟੀ ਖਾਣੀ ਹੈ। ਝੂਠ ਬੋਲਦੇ ਇਹ? ਤੁਸੀਂ ਪੜ੍ਹਦੇ ਹੋ ਬੇਟਾ? ਪੜ੍ਹ ਪੜ੍ਹਦੇ ਹੋ ਤੁਸੀਂ? ਤੁਸੀਂ ਪੜ੍ਹਦੇ ਹੋ ਬੇਟਾ? ਇਹ ਇਹ ਜਿਹੜੇ ਆ ਤੁਹਾਨੂੰ ਸੌ ਸੌ ਰੁਪਏ ਦਿੰਦੇ ਆ, ਇਹ ਤੁਸੀਂ ਇਹਨਾਂ ਕੋਲ ਜਾਂਦੇ ਹੋ ਕਿ ਤੁਹਾਨੂੰ ਇੱਥੇ ਆ ਕੇ ਬੁਲਾ ਕੇ ਦਿੰਦੇ ਆ? ਯਹੀਂ ਬੁਲਾ ਕਰ ਦਿੱਤੇ ਆਪਕੋ? ਬੋਲ ਤੁਸੀਂ ਪੁੱਤ, ਤੁਹਾਨੂੰ ਇੱਥੇ ਆ ਕੇ ਦੇ ਕੇ ਜਾਂਦੇ ਆ? ਇੱਥੇ ਆ ਕੇ ਦੇ ਕੇ ਜਾਂਦੇ ਆ ਸੌ ਸੌ ਰੁਪਏ ਸਾਰਾ ਦਿਨ ਵੰਡਣ ਦਾ ਹੈ?
नहीं।
ਹਾਂ।
पाँच मिनट के हम चल जाएंगे।
ਪੰਜ ਲੜਕੇ?
पाँच मिनट के।
ਅੱਜ ਜਦੋਂ ਇੱਥੇ ਤੁਸੀਂ ਇਹ ਸਕੂਲ ਛੁੱਟੀ ਹੁੰਦੀ ਹੈ, ਅੱਜ ਇੱਥੇ ਖੜਦੇ ਹੋ, ਇੱਥੇ ਤੁਹਾਨੂੰ ਦਿੰਦੇ ਸਕੂਲ ਦੀ ਛੁੱਟੀ ਵੇਲੇ, ਜਿੰਨੀ ਦੇਰ ਛੁੱਟੀ ਹੁੰਦੀ ਹੈ। ਹੈ ਸੋ ਬੀਬੀਐਮ ਸਕੂਲ ਦੇ ਬਾਹਰ ਖੜੇ ਆ। ਆ ਦੇਖੋ, ਬੱਚਿਆਂ ਨੂੰ ਪੰਪਲੇਟ ਦਿੱਤੇ ਹੋਏ ਆ ਹੱਥਾਂ ਵਿੱਚ। ਆ ਪੰਪਲੇਟ ਵਾਲੇ ਆ, ਇਹਨਾਂ ਦੀ ਰਿਕਾਰਡਿੰਗ ਵੀ ਹੈਗੀ ਮੈਡਮ ਦੀ। ਮੈਂ ਇਹਨਾਂ ਨੂੰ ਪੁੱਛਿਆ, ਆਹ ਬੰਦੇ ਦੱਸਦਾ ਸੌ ਸੌ ਰੁਪਏ ਦਿੰਦੇ ਆ। ਇਹਨਾਂ ਨੂੰ ਮੈਂ ਪੁੱਛਿਆ ਕਿ ਤੁਹਾਨੂੰ ਸੌ ਸੌ ਰੁਪਇਆ ਤੁਸੀਂ ਬੱਚਿਆਂ ਨੂੰ ਦਿੰਦੇ ਹੋ? ਕਹਿੰਦੇ ਜੀ ਇਹਨਾਂ ਕੋਲ ਰੋਟੀ ਹੈ ਨਹੀਂ ਖਾਣ ਨੂੰ ਤੇ ਅਸੀਂ ਬੱਚਿਆਂ ਦੀ ਮਦਦ ਕਰਦੇ ਆ। ਤੁਹਾਡਾ ਇੰਨਾ ਵੱਡਾ ਇੰਸਟੀਚਿਊਟ ਆ, ਬੱਚਿਆਂ ਨੂੰ ਸੌ ਸੌ ਰੁਪਏ ਵੈਸੇ ਦੇ ਦਿਓ ਰੋਟੀ ਖਾਣ ਲਈ। ਸੋ ਇਹ ਨਿੱਕੇ ਨਿੱਕੇ ਬੱਚਿਆਂ ਤੋਂ ਜਿਹੜਾ ਤੁਸੀਂ ਦੇਖ ਸਕਦੇ ਹੋ ਏਦਾਂ ਕੰਮ ਕਰਾਉਂਦੇ ਨੇ। ਬੇਸ਼ੱਕ ਇਹਨਾਂ ਦੀ ਮਜਬੂਰੀ ਹੋ ਸਕਦੀ ਹੈ, ਪਰ ਕੀ ਇਹਨਾਂ ਨੂੰ ਲਾਲਚ ਦੇ ਕੇ ਕੰਮ ਕਰਾਉਣਾ ਜਾਇਜ਼ ਆ? ਕੀ ਇਹ ਸੌ ਸੌ ਰੁਪਏ ਲਈ ਅੱਜ ਕੰਮ ਕਰਨਗੇ, ਕੱਲ ਨੂੰ ਪੜ੍ਹਾਈ ਤੋਂ ਇਹਨਾਂ ਦਾ ਮਨ ਚੁੱਕਿਆ ਜਾਏਗਾ, ਫਿਰ ਇਹ ਇਦਾਂ ਹੀ ਪੜ੍ਹਾਈ ਦੀ ਵਜ੍ਹਾ ਨਾਲ। ਕੀ ਇਹ ਕੀ ਇਹ ਸੌ ਸੌ ਰੁਪਏ ਸੌ ਰੁਪਏ ਦੇ ਕੇ ਕੰਮ ਕਰਾਉਣਾ ਜਾਇਜ਼ ਆ?
ਨਾ ਨਾ ਜੀ, ਬਿਲਕੁਲ ਗਲਤ ਹੈ।
ਅੱਜ ਅੱਜ ਇਹ ਸੌ ਰੁਪਏ ਲੈ ਕੇ ਕੰਮ ਕਰ ਰਹੇ ਨੇ, ਕੱਲ ਨੂੰ ਲ- ਇਹ ਪੜ੍ਹਨਗੇ?
ਨਹੀਂ ਪੜ੍ਹਨਗੇ।
ਬਿਲਕੁਲ ਨਹੀਂ।
ਉਹ ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਬੱਚਿਆਂ ਦੀ ਮਜਬੂਰੀ ਆ, ਬੱਚੇ ਭੁੱਖੇ ਮਰਦੇ ਆ, ਕਹਿੰਦੇ ਵੀ ਸੌ ਰੁਪਇਆ ਸਾਨੂੰ ਦੇ ਦਿਓ ਜੀ, ਕੰਮ ਕਰ।
ਬੱਚੇ ਤੁਹਾਡੇ ਸਾਹਮਣੇ ਬੋਲ ਕੇ ਤੇ ਗਏ ਨੇ।
ਹਾਂਜੀ।
ਇਹਦੇ 'ਚ ਤਾਂ ਕੋਈ ਹੈ ਹੀ ਨਹੀਂ ਗੱਲ।
ਕੀ ਇਹ ਲੱਗਦਾ ਨਹੀਂ ਸਾਡੇ ਅਹ, ਗੱਲ ਕਰੀਏ ਖਾਸ ਤੌਰ ਤੇ ਹਿੰਦੁਸਤਾਨ ਦੇ, ਜੋ ਮਰਜ਼ੀ ਹੋ ਜਾਵੇ, ਬੱਚਿਆਂ ਨਾਲ ਖਿਲਵਾੜ ਹੁੰਦਾ?
ਬਿਲਕੁਲ ਸਹੀ।
ਆਹ ਦੇਖੋ, ਆ ਬੰਦਾ ਹੁਣ ਆ ਕੇ ਪੰਪਲੇਟ ਫੜਨ ਲੱਗ ਗਿਆ। ਹਾਂ ਬਾਈ, ਹੈਲੋ, ਓ ਬਾਈ ਜੀ, ਇਹ ਪੰਪਲੇਟ ਤੁਸੀਂ ਤੁਸੀਂ ਫੜਾਈ ਸੀ ਇਹਨਾਂ ਨੂੰ?
ਨਹੀਂ, ਮੈਂ ਨਹੀਂ ਫੜਾਈ।
ਫਿਰ ਫੜ ਕਰ ਹੀ ਰਹੇ ਹੋ?
ਉਹ ਨਹੀਂ ਵੰਡਣੇ ਕਹਿੰਦੇ, ਵਾਪਸ ਆ ਜਾਓ ਕਹਿੰਦੇ।
ਉਹ ਨਹੀਂ, ਫਿਰ ਫੜ ਕਰ ਹੀ ਰਹੇ ਹੋ?
ਸਾਨੂੰ ਕਹਿੰਦੇ ਵਾਪਸ ਆ ਜਾਓ, ਨਹੀਂ ਵੰਡਣੇ।
ਉਹ ਯਾਰ ਬਈ ਹੁਣ ਫ- ਪਹਿਲਾਂ ਗੱਲ ਹੀ ਦਿੱਤਾ ਸੀ ਬੱਚਿਆਂ ਨੂੰ। ਸੋ ਆ ਜਿੱਦਾਂ ਹੀ ਫੋਨ ਗਿਆ, ਦੇਖ ਲਓ, ਬੱਚਿਆਂ ਕੋ ਆ ਕੇ ਉਹ ਬੰਦਾ ਪੰਪਲੇਟ ਜਿਹੜੇ ਵਾਪਸ ਲੈ ਗਿਆ। ਇਹ ਨੇ ਜੀ ਚਾਈਲਡ ਲੇਬਰ ਅਸਲੀ ਕਰਾਉਂਦੇ ਨੇ, ਪਰ ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਉੱਦਾਂ ਫੈਕਟਰੀ ਵਿੱਚ ਕੋਈ ਬੱਚਾ ਕੰਮ ਕਰਦਾ ਹੋਵੇ, ਫੈਕਟਰੀ ਵਿੱਚ ਕੋਈ ਬੱਚਾ ਕੰਮ ਕਰਦਾ ਬਾਈ ਜੀ, ਉਹਨੂੰ ਆ ਕੇ ਉਹਦੀ ਫੈਕਟਰੀਆਂ ਬੰਦ ਕਰਾ ਦਿੰਦੇ, ਪਰ ਇੱਥੇ ਸ਼ਰੇਆਮ ਕਰਾਉਂਦੇ ਨੇ। ਇਹ ਪੜ੍ਹੇ ਲਿਖੇ ਲੋਕ ਆ ਜਿਹੜੇ ਐਜੂਕੇਸ਼ਨ ਦੀ ਗੱਲ ਕਰਦੇ।
ਉਹੀ ਤਾਂ ਪੜ੍ਹੇ ਲਿਖੇ ਦਾ ਫਰਕ ਆ ਜੀ, ਅਨਪੜ੍ਹਾਂ ਨਾਲੋਂ ਵੀ ਗਏ ਗੁਜ਼ਰੇ।
ਹਾਂ ਬਿਲਕੁਲ। ਸੋ ਤੁਹਾਡਾ ਕੀ ਕਹਿਣਾ ਇਸ ਬਾਰੇ ਮੈਂ ਜਰੂਰ ਦੱਸਿਓ। Thank you.
Hello.
ਹਾਂਜੀ, ਐਜੂਕੇਸ਼ਨ ਹੋਮ ਤੋਂ ਇੰਸਟੀਚਿਊਟ ਤੋਂ ਬੋਲ ਜੀ, ਮੱਕੜ ਜੀ ਤੋਂ?
हाँ जी, बताइए।
ਮੱਕੜ ਜੀ ਨਾਲ ਗੱਲ ਕਰਨੀ ਸੀ।
अ, किस रिगार्डिंग बात करनी है आपने?
अ, यही जो ए, जो आप जॉब्स वगैरह में करते हो, जो वीडियो एडिटिंग के सारे बारे में।
हाँ जी, क्या नेम है आपका?
मनोज कुमार।
मनोज कुमार, ठीक है। क्या क्वालिफिकेशन है?
मैम, एक्चुअली मैं ना मैं बीबीएम स्कूल के बा- बाहर खड़ा हूँ।
ठीक है।
यहाँ कुछ बच्चे छोटे छोटे आपके पंपलेट लेकर खड़े हैं।
ओके।
आप एजुकेशन के मामले में काम करते हो, एजुकेशन देते हो बच्चों को, तो ये क्या है, छोटे छोटे बच्चे जो पंपलेट बांट रहे हैं, अच्छी बात है?
ठीक है। एक मिनट होल्ड करना आप।
आपके पंपलेट लिए हुए हैं अपने हाथों में।
ਹੈਲੋ।
हाँ जी।
हाँ जी, बताइए जी।
मनोज ਹੀਰਾ बोल रहा हूँ जी, पत्रकार मैं।
ਅੱਛਾ ਜੀ।
ਮੈਡਮ, ਆਹ ਤੁਸੀਂ ਬੱਚਿਆਂ ਕੋਲ ਪੰਪਲੇਟ ਵੰਡਵਾਉਂਦੇ ਹੋ, ਚਾਈਲਡ ਕਰਦੇ ਹੋ ਪ੍ਰੋਵਾਈਡ, ਤੇ ਸਹੀ ਹੈ?
ਅਸੀਂ ਤਾਂ ਸਰ ਕੋਈ ਬੱਚੇ ਨਹੀਂ ਲਗਾਏ ਹੋਏ।
ਬੀਬੀਐਮ ਸਕੂਲ ਦੇ ਬਾਹਰ ਖੜਾ ਮੈਂ, ਉੱਥੇ ਬੱਚਿਆਂ ਦੇ ਹਜੇ ਤੁਹਾਡੇ ਪੰਪਲੇਟ ਆ, ਬੱਚੇ ਕਹਿੰਦੇ ਸੌ ਸੌ ਰੁਪਏ ਦਿੰਦੇ ਤੁਸੀਂ ਵੰਡਣ ਦਾ।
ਉਹ ਤਾਂ ਸਰ ਉੱਥੇ ਬੱਚੇ ਹੋਣਗੇ ਨਾ, ਉਹਨਾਂ ਨੇ ਕਿਹਾ ਹੋਣਾ ਕਿ ਅਸੀਂ ਵੰਡ ਦਿੰਦੇ, ਸਾਡੇ ਕੋਲ ਪੈਸੇ ਨਹੀਂ ਰੋਟੀ ਖਾਣ ਲਈ, ਸਾਨੂੰ ਪੈਸੇ ਦੇ ਦਿਓ, ਤਾਂ ਉਹਨਾਂ ਨੂੰ ਕਿਹਾ ਹੋਏਗਾ। ਉਹ ਤਾਂ ਬੱਚੇ ਆਪਣੀ ਵਿਸ਼ ਨਾਲ ਵੰਡਦੇ ਪਏ, ਉਹਨਾਂ ਨੂੰ ਪੁੱਛ ਲਓ ਨਾ।
ਨਹੀਂ ਨਹੀਂ, ਬੱਚੇ ਤਾਂ ਆਪਣੀ ਵਿਸ਼ ਨਾਲ ਵੰਡਦੇ ਪਏ, ਪਰ ਮੈਡਮ ਬੱਚਿਆਂ ਨਾਲ ਰੋਟੀ ਰੋ- ਰੋਟੀ ਖਿਲਾ ਰੋਟੀ ਖਿਲਾ ਦਿੰਦੇ ਮੈਡਮ, ਤੁਹਾਡੇ ਕੋਲ ਇੰਨਾ ਵੱਡਾ ਇੰਸਟੀਚਿਊਟ ਹੈ।
ਹਾਂ, ਤੇ ਉਹ ਵਿਚਾਰਿਆਂ ਕੋਲ ਰੋਟੀ ਖਾਣ ਲਈ ਪੈਸੇ ਨਹੀਂ, ਉਹਨਾਂ ਨੇ ਕਿਹਾ ਵਾ ਤਾਂ ਉਹ ਵੰਡਦੇ ਹੋਣੇ ਆ। ਸਰ ਕੋਈ ਗੱਲ ਨਹੀਂ, ਅਸੀਂ ਆਪੇ ਦੇਖ ਲੈਂਦੇ ਹਾਂ।
ਹੈਂ?
ਤੁਸੀਂ ਕਿਹੜੇ ਨਿਊਜ਼ ਦੇ ਚੈਨਲ ਦੇ ਹੈਗੇ ਹੋ ਪੱਤਰਕਾਰ?
ਯੂਨਾਈਟ United Post.
ਕਿੱਥੇ ਹੈਗਾ ਸਰ ਇਹ ਤੁਹਾਡਾ United Post?
ਮਨੋਜ ਹੀਰਾ, ਪਹਿਲਾਂ ਸਰਚ ਕਰ ਲਿਓ, ਫਿਰ ਮੈਨੂੰ ਦੁਬਾਰਾ ਗੱਲ ਕਰੋ ਦੋ ਮਿੰਟ ਬਾਅਦ ਵਿੱਚ।
ਨਹੀਂ ਨਹੀਂ, ਮੈਨੂੰ ਤੁਸੀਂ ਦੱਸ ਦਿਓ ਕਿੱਥੇ ਹੈ ਤੁਹਾਡਾ ਲੁਧਿਆਣੇ 'ਚ ਆਫਿਸ?
ਮੇਰਾ ਲੁਧਿਆਣੇ ਕਾਕੋਵਾਲ ਰੋਡ ਤੇ ਆਫਿਸ ਹੈ।
ਅੱਛਾ। ਮਨੋਜ ਅੱਗੇ ਕੀ ਹੈ?
ਮਨੋਜ ਹੀਰਾ। ਮਨੋਜ ਹੀਰਾ।
ਹੀਰਾ।
ਗੂਗਲ ਤੇ ਸਰਚ ਮਾਰ ਲਓ।
ਅੱਛਾ ਜੀ, ਕਿਹੜੇ ਕਹਿ ਰਹੇ ਹੋ ਨਿਊਜ਼ਪੇਪਰ ਹੈ ਤੁਹਾਡਾ?
ਮੈਂ ਕਿਹਾ ਸਰਚ ਮਾਰ ਲਓ, ਤੁਹਾਨੂੰ ਆਏ ਨਾ ਉੱਪਰ ਹੀ।
ਅੱਛਾ ਅੱਛਾ, ਕੋਈ ਗੱਲ ਨਹੀਂ ਸਰ, ਦੇਖ ਲੈਂਦੇ ਹਾਂ।
ਤੁਹਾਡਾ ਨਾਮ ਕੀ ਹੈ ਬਾਈ ਦਾ ਵੇ?
ਹੈਲੋ।
ਹਾਂਜੀ।
ਮਨੋਜ ਜੀ ਬੋਲ ਰਹੇ ਹੋ ਤੁਸੀਂ?
ਹਾਂਜੀ, ਬਿਲਕੁਲ ਮਨੋਜ ਜੀ ਬੋਲਦਾ ਜੀ।
ਹਾਂਜੀ ਹਾਂਜੀ, ਹਾਂ ਸਰ, ਤੁਸੀਂ ਫੋਨ ਕੀਤਾ ਸੀ ਨਾ ਉਹਨੇ ਕਿ ਬੱਚੇ ਲਗਾਏ ਹੈ।
ਹਾਂਜੀ।
ਤੇ ਅਸੀਂ ਤਾਂ ਆਫਿਸ ਦਾ ਆਪਣਾ ਲੜਕਾ ਭੇਜਿਆ, ਉਹ ਤਾਂ ਵੈਸੇ ਉਹਨੂੰ ਬੱਚੇ ਮਿਲੇ ਹੋਣੇ ਆ, ਉਹਨਾਂ ਨੇ ਕਿਹਾ ਹੋਣਾ ਤੇ ਉਹਨੇ ਲਗਾਤੇ ਆ। ਅਸੀਂ ਨਹੀਂ ਬੱਚੇ ਲਗਾਏ ਕੋਈ, ਉਹ ਸਾਡੇ ਕੋਲ ਜੋਬ ਨਹੀਂ ਕਰਦੇ। ਉਹ ਤਾਂ ਜਿਹੜਾ ਲੜਕਾ ਗਿਆ ਉਹਨੇ ਅੱਗੋਂ ਲਗਾਤੇ ਹੋਣੇ ਨਾ।
ਹੂੰ।
ਮੈਂ ਉਹਨਾਂ ਨੂੰ ਕਹਿ ਦਿੱਤਾ ਕਿ ਉਹਨਾਂ ਨੂੰ ਮਨਾ ਕਰ ਦਿਓ।
ਤੁਹਾਡੀ ਪਹਿਲੀ ਮੇਰੇ ਤੋਂ ਰਿਕਾਰਡਿੰਗ, ਤੁਸੀਂ ਕਿਹਾ ਜੀ ਬੱਚੇ ਨੂੰ ਰੋਟੀ ਨਹੀਂ ਸੀਗੀ ਖਾਣ ਨੂੰ, ਉਹ ਕਹਿੰਦੇ ਸਾਨੂੰ ਦੇ ਦਿਓ।
ਹਾਂ, ਤੇ ਮੈਂ ਤਾਂ ਦੇਖੋ ਉੱਥੇ ਹੈ ਨਹੀਂ, ਮੈਨੂੰ ਕੀ ਪਤਾ। ਬੰਦਾ ਗਿਆ, ਮੈਂ ਕਿਹਾ ਵੀ ਉਹ ਰੋਟੀ ਰੂਟੀ ਨਹੀਂ ਖਾਣ ਨੂੰ ਹੋਣੀ ਤਾਂ ਬੱਚਿਆਂ ਨੇ ਕਿਹਾ ਹੋਣਾ ਵਾ ਕਿ ਵੀ ਸਾਨੂੰ ਲਾ ਲਓ, ਹਨਾ।
<laughs> ਅੱਛਾ ਜੀ।
ਅਸੀਂ ਤਾਂ ਛੋਟੇ ਬੱਚਿਆਂ ਤੋਂ ਕੰਮ ਆਪ ਹੀ ਨਹੀਂ ਕਰਾਉਂਦੇ। ਹੁਣ ਉਹ ਜਿਹੜਾ ਬੰਦਾ ਗਿਆ ਨਾ ਆਫਿਸ ਦਾ, ਉਹਨੇ ਅੱਗੋਂ ਲਗਾ ਦਿੱਤੇ, ਤੇ ਉਹਦਾ ਹੁਣ ਤਾਂ ਮੈਨੂੰ ਦੇਖੋ ਆਫਿਸ 'ਚ ਬੈਠੇ ਨਹੀਂ ਪਤਾ ਚੱਲਣਾ ਨਾ। ਮੈਨੂੰ ਤਾਂ ਤੁਹਾਡਾ ਫੋਨ ਆਇਆ ਹੈ।
ਤੁਸੀਂ ਪਹਿਲਾਂ ਮੈਡਮ ਇਹਦੇ ਬਾਰੇ ਇਹਦੇ ਬਾਰੇ ਪਹਿਲਾਂ ਵੈਰੀਫਾਈਡ ਕਰ ਲੈਣਾ ਤੁਸੀਂ, ਕਿਉਂਕਿ ਤੁਹਾਡਾ ਬੰਦਾ ਤੁਹਾਡੇ ਬੰਦੇ ਨੂੰ ਵੀ ਕੀ ਤੁਹਾਡੇ ਬੰਦੇ ਨੂੰ ਲਾਣਾ ਏਦਾਂ ਬੱਚਿਆਂ ਨੂੰ ਠੀਕ ਆ, ਜਾਇਜ਼ ਆ?
ਨਹੀਂ ਨਹੀਂ ਸਰ। ਨਹੀਂ, ਉਹਨੂੰ ਕਹਿ ਦਿੰਦੇ ਆ, ਮੈਂ ਉਹਨੂੰ ਕਹਿ ਤਾਂ ਦਿੱਤਾ ਸੀਗਾ ਕਿ ਤੁਹਾਨੂੰ ਕਹਿ ਦੇਵੇ।
ਹਾਂ।
ਮਿਲਿਆ ਤੁਹਾਨੂੰ ਬੰਦਾ ਕੋਈ?
ਹਾਂਜੀ, ਉਹ ਤੁਹਾਡਾ ਬੰਦਾ ਸਿਰਫ ਆਇਆ ਆ, ਪੇਪਰ ਲੈ ਕੇ ਭੱਜ ਗਿਆ ਫਟਾਫਟ।
ਪੇਪਰ ਲੈ ਕੇ ਭੱਜ ਗਿਆ? ਕਿਹਦੇ ਕੋਲੋਂ ਪੇਪਰ ਲੈ ਕੇ ਭੱਜ ਗਿਆ?
ਬੱਚਿਆਂ ਕੋਲੋਂ ਜੀ। ਮੈਂ ਲਾਈਵ ਚਲਾਇਆ ਹੋਇਆ, ਮੇਰਾ ਲਾਈਵ ਚੱਲਦਾ ਪਿਆ ਸੀਗਾ।
ਸਰ ਦੇਖੋ, ਕੋਈ ਗੱਲ ਹੀ ਨਹੀਂ, ਆਪਾਂ ਇਸ਼ੂ ਕਿਸ ਚੀਜ਼ ਦਾ ਬਣਾ ਰਹੇ ਹਾਂ? ਉਹ ਤਾਂ ਹੁਣ ਕਿਸੇ ਬੰਦੇ ਨੇ ਕਿਹਾ, ਉਹ ਬੰਦੇ ਨੇ ਅੱਗੋਂ ਲਗਾ ਦਿੱਤਾ, ਉਹਦਾ ਕੋਈ ਇੰਨਾ ਵੱਡਾ ਟੋਪਿਕ ਨਹੀਂ ਹੈਗਾ ਨਾ ਉਹਨੂੰ ਜਿਹੜਾ ਆਪਾਂ।
ਮੈਂ ਇਸ਼ੂ ਦਾ ਤਾਂ ਮੈਂ ਤਾਂ ਇਸ਼ੂ ਦਾ ਜੀ ਮੈਂ ਇਸ਼ੂ ਦੀ ਗੱਲ ਨਹੀਂ ਕਰ ਰਿਹਾ ਜੀ, ਮੈਂ ਬੱਚਿਆਂ ਦੇ ਭਵਿੱਖ ਦੀ ਗੱਲ ਕਰ ਰਿਹਾ।
ਹੂੰ ਹੂੰ।
ਅਸੀਂ ਇੱਕ ਤੁਸੀਂ ਤੁਸੀਂ ਇੱਕ ਤੁਸੀਂ ਇੱਕ ਤੁਸੀਂ ਇੱਕ ਐਜੂਕੇਸ਼ਨ ਸੰਸਥਾਨ ਹੋ।
ਉਹ ਤਾਂ ਸਰ ਅਸੀਂ ਆਪਣੇ ਬੰਦੇ ਨੂੰ ਸਮਝਾ ਦਾਂਗੇ ਨਾ ਕਿ ਛੋਟੇ ਬੱਚਿਆਂ ਨੂੰ ਨਾ ਲਗਾਇਆ ਕਰੋ।
ਤੁਸੀਂ ਇੱਕ ਮੈਂ ਉਹੀ ਜੀ, ਮੈਂ ਕਹਿੰਦਾ ਤੁਸੀਂ ਇੱਕ ਐਜੂਕੇਸ਼ਨ ਸੰਸਥਾਨ ਹੋ, ਤੁਸੀਂ ਬੱਚਿਆਂ ਨੂੰ ਉਜਵਲ ਭਵਿੱਖ ਦਿੰਦੇ ਹੋ, ਪਰ ਇੱਕ ਪਾਸੇ ਤੁਸੀਂ ਬੱਚਿਆਂ ਚਾਹੇ ਤੁਹਾਡੀ ਮੈਂ ਕਹਿੰਦਾ ਤੁਹਾਡਾ ਹੀ ਬੰਦਾ ਆ ਉਹ।
ਸਰ ਅਸੀਂ ਤਾਂ ਆਪ ਬੱਚੇ ਫ੍ਰੀ ਪੜ੍ਹਾ ਦਿੰਦੇ ਹਾਂ ਜਿਹਦੇ ਕੋਲ ਪੈਸੇ ਨਹੀਂ ਹੈ ਨਾ। ਉਹ ਤਾਂ ਸਰ ਉਹ ਬੰਦੇ ਨੇ ਲਗਾ ਦਿੱਤੇ ਨਾ, ਉਹਨੂੰ ਬੰਦੇ ਨੂੰ ਤਾਂ ਮੈਂ ਆਏ ਤੇ ਸਮਝਾ ਸਕਦੀ ਹਾਂ ਆਫਿਸ 'ਚ। ਹੁਣ ਮੈਂ ਉਹਨੂੰ ਫੋਨ ਤੇ ਕੀ ਸਮਝਾਵਾਂ? ਉਹ ਬੰਦਾ ਆਫਿਸ ਆਊਗਾ ਨਾ। ਅਸੀਂ ਤਾਂ ਉਹਨੂੰ ਕਹਿੰਦੇ ਹੁੰਦੇ ਹਾਂ ਰਿਕਸ਼ੇ ਵਾਲੇ ਨੂੰ ਲੈ ਲਿਆ ਕਰ, ਜਿਵੇਂ ਕੋਈ ਬੰਦਾ ਰਿਕਸ਼ਾ ਚਲਾਉਂਦਾ ਵਾ ਨਾ, ਉਹਨੂੰ ਲੈ ਕੇ ਔਰ ਤੋਂ ਵੰਡਵਾ ਲੈ ਜੇ ਤੈਨੂੰ ਲੋੜ ਹੈ, ਨਹੀਂ ਤਾਂ ਉਹ ਸਾਡਾ ਬੰਦਾ ਆਪ ਹੀ ਵੰਡ ਦਿੰਦਾ ਵੈਸੇ ਤਾਂ।
ਹਾਂਜੀ। ਜੀ। ਜੀ।
ਠੀਕ ਹੈ ਨਾ? ਉਹਨੂੰ ਰਿਕਸ਼ੇ ਵਾਲਾ ਜਾਂ ਤਾਂ ਮਿਲਿਆ ਨਹੀਂ ਹੋਣਾ, ਬੱਚੇ ਮਿਲ ਗਏ ਹੋਣੇ ਆ। ਉਹਨੂੰ ਆਏਗਾ ਆਫਿਸ, ਮੈਂ ਉਹਨੂੰ ਪੁੱਛਾਂਗੀ ਨਾ ਵੀ ਕਿਉਂ ਬੱਚੇ ਲਗਾਏ ਆ।
ਇੱਦਾਂ ਹੈ ਨਾ ਜੀ, ਰਿਕਸ਼ੇ ਵਾਲੇ ਨੇ ਲੈ ਰਿਕਸ਼ੇ ਵਾਲੇ ਨੇ ਲੈਣਾ ਸੀ ਦੋ ਤਿੰਨ ਸੌ ਰੁਪਇਆ।
ਅੱਜ ਤੱਕ ਨਹੀਂ ਅਸੀਂ ਕਦੀ ਬੱਚੇ ਲਗਾਏ। ਤੇ ਸਰ ਕੋਈ ਦਿੱਕਤ ਹੀ ਨਹੀਂ, ਅਸੀਂ ਤਾਂ ਦਿੰਦੇ ਹੀ ਆ ਦੋ ਸੌ ਤਿੰਨ ਸੌ ਜਿੰਨਾ ਬੱਚਾ ਲੈਂਦਾ।
ਬੱਚੇ ਬੱਚਿਆਂ ਨੂੰ ਬੱਚਿਆਂ ਨੂੰ ਆਪਾਂ ਸੌ ਰੁਪਏ ਦੇ ਕੇ ਦੋ ਘੰਟੇ ਖੜਾ ਦੇਣਾ।
ਉਹ ਨਹੀਂ ਸਰ, ਬੱਚਾ ਉਹਨਾਂ ਵੰਡ ਹੀ ਨਹੀਂ ਸਕਦਾ ਕੈਪੇਬਿਲਿਟੀ ਨਾਲ ਜਿੰਨਾ ਵੱਡਾ ਬੰਦਾ ਵੰਡ ਸਕਦਾ। ਬੱਚਾ ਦਿਖਣਾ ਹੀ ਨਹੀਂ ਜੇ ਬੱਚਾ ਛੋਟਾ ਹੋਇਆ, ਬੱਚਾ ਦਿਖਣਾ ਹੀ ਨਹੀਂ ਤੇ ਫੜਨਾ ਔਰ ਤੋਂ ਕਿਸੇ ਨੇ ਕੀ ਹੈ।
ਚਲੋ ਵੈਸੇ ਤਾਂ ਮੈਂ ਚਲਾਤੀ ਹੈ, ਦੁਬਾਰਾ ਦੁਬਾਰਾ ਮੌਕਾ ਨਾ ਦਈਓ ਕੰਪਲੇਂਟ ਦਾ।
ਮੈਂ ਤੁਹਾਨੂੰ ਆਪ ਆਏ ਤੇ ਸਮਝਾਉਂਗੀ। ਨਹੀਂ, ਕਿੱਥੇ ਚਲਾਈ ਹੈ ਤੁਸੀਂ ਇਹ?
ਮੇਰੇ United Post ਤੇ ਚੱਲੀ ਹੈ, at the rate United Post ਬਿਨਾਂ ਸਪੇਸ ਦਿੱਤੇ ਫੇਸਬੁੱਕ ਤੇ ਸਰਚ ਮਾਰ ਲਓ, ਆ ਜਾਊਗੀ।
ਹਾਂ, ਫਿਰ ਸਰ ਤੁਸੀਂ ਇਹਨੂੰ ਕੈਂ- ਬੰਦ ਕਰ ਦਿਓ ਨਾ, ਹੁਣ ਚਲਾ ਦਿੱਤੀ ਉਹਨੂੰ, ਕਿਸੇ ਦੂਜੇ ਬੰਦੇ ਨੇ ਗਲਤੀ ਕੀਤੀ, ਉਹਦੇ ਵਾਸਤੇ ਤੁਸੀਂ ਕਿਸੇ ਹੋਰ ਦਾ।
ਇਹ ਤਾਂ ਜੀ ਮੈਂ ਨਹੀਂ ਮੈਂ ਮੈਂ ਦੇਖੋ ਮੈਂ ਨਹੀਂ ਮੈਂ ਤੁਹਾਡੀ ਗਾਈਡਲਾਈਨਸ ਨਹੀਂ ਮੰਨ ਸਕਦਾ ਨਾ, ਮੇਰਾ ਪ੍ਰੋਟੋਕੋਲ ਹੈ ਜੀ। ਮੈਂ ਤਾਂ ਮੈਂ ਤਾਂ ਇੱਕ ਬੱਚੇ ਪਹਿਲਾਂ ਤੁਹਾਨੂੰ ਫੋਨ ਪਹਿਲਾਂ ਤੁਹਾਨੂੰ ਪਹਿਲਾਂ ਮੈਂ ਤੁਹਾਨੂੰ ਫੋਨ ਕੀਤਾ, ਫਿਰ ਤੁਹਾਡੇ ਐਟੀਟਿਊਡ ਤੋਂ ਬਾਅਦ ਲਾਈਵ ਚੱਲੀ।
ਨਹੀਂ, ਪਰ ਸਰ ਪ੍ਰੋਟੋਕੋਲ ਦਾ ਉਹ ਤੇ ਸਰਚ ਖੁਦ ਹੀ ਕਰ ਲਓ ਤੁਸੀਂ ਨਾ ਕਿ ਕੀ ਹੈ। ਨਹੀਂ, ਮੈਂ ਤਾਂ ਫਿਰ ਤੁਹਾਡਾ ਫੋਨ ਆਇਆ ਨਾ ਤਾਂ ਮੈਂ ਆਪਣੇ ਬੰਦੇ ਨੂੰ ਫੋਨ ਕੀਤਾ, ਮੈਂ ਕਿਹਾ ਵੀ ਤੂੰ ਕੋਈ ਬੱਚੇ ਲਗਾਏ ਆ ਵੀ ਤੂੰ ਕਿੱਥੇ ਹੈਗਾ ਵਾ ਕਿੱਥੇ ਨਹੀਂ, ਵੀ ਤੂੰ ਆਪ ਵੰਡਦਾ ਪਿਆ ਕਿ ਨਹੀਂ ਵੰਡਦਾ ਪਿਆ।
ਚਲੋ।
ਉਹਨੇ ਮੈਨੂੰ ਦੱਸਿਆ ਵਾ। ਮੈਂ ਕਿਹਾ ਤੂੰ ਉਹਨੂੰ ਜਾ ਕੇ ਜਿਹੜਾ ਬੰਦਾ ਖੜਾ ਵਾ ਉਹਨਾਂ ਨੂੰ ਦੱਸ ਦੇ ਕਿ ਬੱਚੇ ਆਪਣੀ ਮਰਜ਼ੀ ਨਾਲ ਲੱਗੇ ਨੇ ਤੇ ਬੱਚਿਆਂ ਨੂੰ ਮਨਾ ਕਰ ਦੇ।
ਬੱਚਿਆਂ ਦੇ ਵੀ ਵਿੱਚ ਹੈਗੇ ਆ ਜੀ, ਸਾਨੂੰ ਸੌ ਰੁਪਏ ਦਿੰਦੇ ਆ, ਅਸੀਂ ਰੋਟੀ, ਮੈਂ ਕਿਹਾ ਤੁਸੀਂ ਭੁੱਖੇ ਮਰਦੇ ਹੋ, ਕਹਿੰਦੇ ਨਹੀਂ।
ਮੈਂ ਸਰ ਪਹਿਲੀ ਵਾਰੀ ਲਾਏ ਆ, ਤੁਸੀਂ ਉਹਨਾਂ ਨੂੰ ਪੁੱਛ ਲਓ ਕਿ ਅੱਗੇ ਕਦੀ ਇਹਨਾਂ ਨੂੰ ਲਾਇਆ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਮੈਂ ਵੀ ਪਹਿਲੀ ਵਾਰ ਲਾਈ, ਅੱਗੇ ਤੋਂ ਨਹੀਂ ਲਾਵਾਂਗੇ ਜੇ ਨਹੀਂ ਹੋਏ ਤਾਂ।
ਹੂੰ।
ਸਰ, ਜਿਹੜੀ ਲਗਾਈ ਹੈ, ਦੇਖੋ ਜੈਨੂਅਨ ਨਹੀਂ ਬਣਦੀ ਹੈ, ਤੁਸੀਂ ਉਹਨੂੰ ਬੰਦ ਕਰ ਦਿਓ, ਮਤਲਬ ਉਹਨੂੰ ਜੋ ਵੀ ਹੈ ਡਿਲੀਟ ਕਰ ਦਿਓ ਨਾ।
ਬੰਦੇ ਬੰਦੇ ਨੇ ਬੰਦੇ ਨੇ ਬੰਦ- ਬੰਦਾ ਖੁਦ, ਬੱਚਾ ਖੁਦ ਇਸ਼ਾਰਾ ਦੱਸ ਰਿਹਾ ਕੌਣ ਬੰਦਾ ਸੌ ਰੁਪਏ ਦੇ ਰਿਹਾ, ਇਸ਼ਾਰਾ ਕਰਕੇ ਦੱਸ ਰਿਹਾ ਬੰਦਾ ਫੋਟੋ ਵਿੱਚ।
ਤੇ ਸਰ, ਉਹਨੂੰ ਡਿਲੀਟ ਕਰ ਦਿਓ ਨਾ, ਕੋਈ ਹੈ ਹੀ ਨਹੀਂ ਇਸ਼ੂ ਜਿਹੜਾ ਆਪਾਂ ਇੰਨਾ ਵੱਡਾ ਇਸ਼ੂ ਕ੍ਰੀਏਟ ਕਰੀਏ ਨਾ।
ਕੋਈ ਨਹੀਂ ਮੈਮ, ਮੇਰਾ ਚੈਨਲ ਦੇਖੋ ਜੀ, ਮੇਰਾ ਪਰਸਨਲ, ਮੈਂ ਤਾਂ ਤੁਹਾਡੇ ਨਾਲ ਕੋਈ, ਤੁਹਾਨੂੰ ਕੋਈ ਮੈਂ ਕੋਈ ਮਾੜੀ ਨਹੀਂ ਗੱਲ ਕਹੀ, ਤੁਹਾਨੂੰ ਰਿਸਪੈਕਟਫੁਲੀ ਬੁਲਾਇਆ। ਮੈਂ ਤਾਂ ਤੁਹਾਨੂੰ ਪਹਿਲਾਂ ਪੁੱਛਿਆ ਵੀ ਤੁਸੀਂ ਇਹਨਾਂ ਤੋਂ ਕਰਾ ਚਾਈਲਡ ਲੇਬਰ ਦਾ, ਫਿਰ ਮੈਂ ਤੁਹਾਡੀ ਖਬਰ ਚਲਾਈ ਹੈ। ਜੇ ਤੁਹਾਨੂੰ ਮੈਂ ਕੋਈ ਨਹੀਂ ਦੇਖ ਲੈਣਾ, ਮੈਂ ਇਸ ਟਾਈਮ ਮੈਂ ਇਸ ਟਾਈਮ ਮੈਂ ਬੇਟੀ ਨੂੰ ਲੈ ਕੇ ਘਰ ਜਾ ਰਿਹਾ ਜੀ, ਮੇਰੀ ਬੇਟੀ ਦਾ ਪੇਪਰ ਸੀਗਾ, ਸੋ ਮੈਂ ਬਾਅਦ ਚ ਗੱਲ ਕਰ।
ਤੇ ਮੈਂ ਤਾਂ ਸਰ ਤੁਹਾਨੂੰ ਕੋਈ ਗਲਤ ਕੁਛ ਕਿਹਾ ਹੀ ਨਹੀਂ ਹੈ।